ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅੱਜ ਵੀ ਅਸੀਂ ਭੁੱਚੋ ਮੰਡੀ ਹੈਗੇ ਤੇ ਆ ਸਾਡੀ ਬੱਚਾ ਪਾਰਟੀ ਬੈਠੀ ਇੱਧਰ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਹੈਲੋ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਟ੍ਰੇਨ ਦਾ ਖੜਕਾ ਹੋਈ ਜਾਂਦਾ, ਤੁਹਾਨੂੰ ਦਿਖਾਉਣੇ ਹੈਗੇ। ਅਸੀਂ ਇੱਥੇ ਮੰਦਿਰ ਦੀ ਸਾਈਡ ਤੇ ਇੱਥੇ ਬਹਿ ਗਏ ਸੀਗੇ। ਆਹ ਦੇਖੋ, ਮੰਦਿਰ ਦੇ ਮੂਹਰੇ ਬੈਠੇ ਹੈਗੇ ਤੇ ਮੈਂ ਹੁਣ ਠੰਡੇ ਠੰਡੇ ਬਾਜ਼ਾਰ 'ਚ ਤੁਹਾਨੂੰ ਲੈ ਕੇ ਚੱਲਦੀ ਆ, ਨਾਲੇ ਮੈਂ ਦਿਖਾਉਣੀ ਆ ਤੁਹਾਨੂੰ ਮੇਰਾ ਸਕੂਲ ਜਿੱਥੇ ਮੈਂ ਪੜ੍ਹੀ ਸੀਗੀ, ਸਰਕਾਰੀ ਗਵਰਨਮੈਂਟ ਸਕੂਲ। ਅਸੀਂ ਇੱਥੇ ਮੂਹਰੇ ਬੈਠੇ ਸੀਗੇ। ਜੈ ਮਾਤਾ ਰਾਣੀ। ਤੇ ਓਏ, ਟ੍ਰੇਨ ਜਾਈ ਜਾਂਦੀ ਟ੍ਰੇਨ। ਇਹ ਸਾਡੇ ਘਰਾਂ ਦੇ ਕੋਲ ਹੀ ਹੈ ਜਮਾ। ਨਵੀਂ ਚੜ੍ਹਨੇ ਹੋਏ, ਨਾਲੇ ਅਸੀਂ ਗ੍ਰੇਸੀ ਨੂੰ ਗੇੜਾ ਕਢਾ ਲਾਂਗੇ। ਤੇ ਇੱਧਰ ਨਾਲ ਹੀ ਮੁੜ ਕੇ ਸਿੱਧੇ ਜਾਵਾਂਗੇ, ਸਿੱਧੇ ਉਹ ਜਮਾ ਸਾਹਮਣੇ ਸਕੂਲ ਹੈ, ਸਰਕਾਰੀ ਸਕੂਲ ਤੇ ਸਰਕਾਰੀ ਹਸਪਤਾਲ ਹੈਗਾ। ਆਹ ਸਾਡੀ ਬੱਚਾ ਪਾਰਟੀ ਆਈ ਜਾਂਦੀ ਹੈਗੀ, ਇਹਨਾਂ ਨੇ ਦੇਖਣਾ ਮੰਮੀ ਦਾ ਸਕੂਲ। ਇੱਕ ਸਾਨੂੰ ਹੋਰ ਚੀਜ਼ ਦਿਖਾਉਣੇ ਹੈਗੇ। ਇੱਥੇ ਨਾ ਦੋ ਜੋੜੀਆਂ ਖੰਜੂਰਾਂ ਆ ਸੀਗੀਆਂ। ਇੱਥੇ ਨਾ ਅਸੀਂ ਵਗ ਜਾਂਦੇ ਸੀਗੇ ਤੇ ਚੱਪਲਾਂ ਨਾਲ ਲਾਹ ਲਾਹ ਕੇ ਖਾਂਦੇ ਹੁੰਦੇ ਸੀ। ਚੱਪਲ ਟੰਗੀ ਜਾਂਦੀ ਸੀ, ਕਿਉਂਕਿ ਨਾ ਤਾਂ ਉਹ ਲੈਂਦੀਆਂ ਹੀ ਸੀਗੀਆਂ, ਚੱਪਲ ਹੀ ਟੰਗੀ ਜਾਂਦੀ ਸੀ ਇੱਥੇ। ਇਹ ਤਾਂ ਹੁਣ ਕਾਫੀ ਵੱਡੀਆਂ ਹੋ ਗਈਆਂ ਥੋੜ੍ਹੀਆਂ ਹੀ, ਉਦੋਂ ਉਹ ਸੀ ਛੋਟੀਆਂ, ਪੁਰਾਣੀਆਂ ਇਹ। ਐ ਵਧੀਆ ਹੁੰਦਾ ਆਪਦੇ ਪੇਕੇ ਆ ਕੇ, ਜਿੱਥੇ ਮਰਜ਼ੀ ਬੰਦਾ ਇੱਧਰ ਉੱਧਰ ਘੁੰਮੇ ਫਿਰੇ ਕਸੂ। ਆ ਜਾ ਗ੍ਰੇਸੀ, ਆ ਜਾ। ਲਓ ਜੀ, ਸਾਡਾ ਸਕੂਲ ਕਾਫੀ ਬਦਲ ਗਿਆ, ਇਹ ਸ਼ੁਰੂ ਹੋ ਗਿਆ। ਦੇਖ ਗਗਨ, ਮੰਮੀ ਦਾ ਸਕੂਲ, ਆਪਦੀ ਸੱਸ ਦਾ ਸਕੂਲ ਦੇਖਣ ਆਈ ਹੈ। ਕਹਿੰਦੀ ਮੰਮੀ ਮੈਨੂੰ ਤਾਂ ਦਿਖਾ ਕੇ ਲਿਆ। ਮੈਂ ਕਿਹਾ ਚੱਲੋ ਹੈ ਗਗਨ, ਦਿਖਾਉਣੀ ਹੈ, ਚੱਲੋ। ਮੈਂ ਵਾਹਵਾ ਵਾਰੀ ਆਈ ਆ, ਪਰ ਮੈਂ ਨਾ ਰਹਿ ਜਾਂਦਾ, ਮੈਂ ਕਦੇ ਨਹੀਂ ਹੈਗੇ, ਅਸੀਂ ਕਾਹਲੀ ਨਾਲ ਮੁੜ ਜਾਂਦੇ ਹੈਗੇ। ਤੇ ਇੱਧਰ ਹੈਗੇ ਟ੍ਰੇਨ ਲੰਘਦੀ ਹੈ। ਇੱਧਰ ਸਕੂਲ।
ਆ ਸੀ ਸਰਕਾਰੀ ਸਕੂਲ। ਇੱਧਰ ਦੀ ਆ ਸੀ ਪਹਿਲਾਂ, ਪਹਿਲਾਂ ਮੈਂ ਤਾਂ ਉੱਥੇ ਪੜ੍ਹ ਕੇ ਗਈ ਆ ਸੀ ਨਾਲ ਹੀ। ਇਹਦੇ ਹੁਣ ਗੇਟ ਦੋ ਬਣ ਗਏ। ਆ ਸਰਕਾਰੀ ਹਸਪਤਾਲ ਹੈ। ਆ ਮੇਰਾ ਸਕੂਲ ਆ ਗਿਆ ਬਈ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਭੁੱਚੋ ਮੰਡੀ ਲੜਕੀਆਂ। ਇਹ ਬੰਦ ਹੈਗਾ। ਤੇ ਤੁਹਾਨੂੰ ਸਾਰਿਆਂ ਨੂੰ ਪਹਿਲੀ ਕਲਾਸ ਦਿਖਾਉਣੀ ਆ ਮੈਂ, ਐਂਡ ਤੇ ਹੈਗੀ ਇੱਥੇ, ਜਿੱਥੇ ਅਸੀਂ ਬਹਿੰਦੇ ਹੁੰਦੇ ਸੀ। ਇੱਥੇ ਇਹਦੇ ਪਰੇ ਜੇ ਜਾ ਕੇ ਨਲਕਾ ਹੁੰਦਾ ਸੀਗਾ। ਇਹਨੂੰ ਫੜੀ ਨਾ, ਇਹਨੂੰ ਮਾੜਾ ਜਿਹਾ ਹੱਥ ਪਾ ਲਾ। ਆਹ ਵਾਲੀ ਕਲਾਸ 'ਚ, ਇਸ 'ਚ ਬਹਿੰਦੇ ਹੁੰਦੇ ਸੀਗੇ ਅਸੀਂ ਇੱਥੇ। ਤੇ ਆਹ ਇੱਕ ਦੋ ਕਲਾਸਾਂ ਪਿੱਛੇ ਰਹਿ ਜਾਂਦੀਆਂ ਸੀਗੀਆਂ, ਇੱਧਰ ਬਹਿੰਦੇ ਹੁੰਦੇ ਸੀਗੇ। ਆਹ ਸਾਡਾ ਹਸਪੀਟਲ, ਸਰਕਾਰੀ ਹਸਪੀਟਲ ਹੈ। ਤੇ ਜਿਹੜੀ ਮੇਰੇ ਉਸ ਤੋਂ ਪਿਛਲੀ ਕਲਾਸ ਸੀਗੀ ਪੰਜਵੀਂ ਵਾਲੀ, ਉਹ ਪਰਲੇ ਪਾਸੇ ਆ ਜਾਂਦੀ ਹੈ, ਵਿਚਾਲੇ ਗਰਾਊਂਡ ਆ ਜਾਂਦਾ ਹੈਗਾ। ਤੇ ਇੱਧਰ ਫਿਰ ਵੱਡੀਆਂ ਕਲਾਸਾਂ ਸ਼ੁਰੂ ਹੋ ਜਾਂਦੀਆਂ ਛੇਵੀਂ ਤੋਂ ਲੈ ਕੇ 10ਵੀਂ 11ਵੀਂ ਤੱਕ। ਤੇ ਪਲੱਸ 2 ਦੀ ਹੈ ਨਹੀਂ ਸ਼ਾਇਦ ਇੱਥੇ। ਇੱਧਰ ਆਇਆ ਫਿਰ ਟ੍ਰੇਨ। ਇੱਧਰ ਤੁਹਾਨੂੰ ਇਹ ਵੀ ਦਿਖਾਉਣੇ ਹੈਗੇ। ਆ ਜਾਓ, ਆ ਜਾਓ, ਤੁਹਾਨੂੰ ਉਹ ਦਿਖਾਈਏ ਟ੍ਰੇਨ ਹੈ। ਹਾਂਜੀ, ਵਿੱਚੋਂ ਅੰਦਰੋਂ ਦਿਖਾਉਣੀ ਆ ਤੁਹਾਨੂੰ। ਇੱਧਰੋਂ ਤਾਂ ਖੁੱਲ੍ਹਾ ਹੈਗਾ ਸਕੂਲ, ਪਾਣੀ ਲਾਈ ਜਾਂਦੇ ਆ ਉੱਧਰ। ਤੇ ਕਾਫੀ ਬਦਲ ਗਿਆ, ਨੀਵੀਆਂ ਹੋ ਗਈਆਂ ਛੱਤਾਂ ਵੀ। ਆਹ ਦੇਖੋ, ਆਹ ਇੱਥੋਂ ਪਹਿਲਾਂ ਓਪਨ ਹੀ ਸੀ, ਸਿੱਧਾ ਗਰਾਊਂਡ ਸੀਗਾ। ਆਹ ਦੇਖੋ, ਤੇ ਆਹ ਮੇਰੀ ਛੇਵੀਂ ਕਲਾਸ ਹੈ, ਫਸਟ ਵਾਲੀ ਇੱਧਰ ਸਾਹਮਣੇ। ਸਤਿ ਸ਼੍ਰੀ ਅਕਾਲ ਅੰਕਲ, ਸਕੂਲ ਦੇਖਣ ਆਈ ਹਾਂ ਜੀ, ਮੇਰਾ ਸਕੂਲ ਮੈਂ ਪੜ੍ਹ ਕੇ ਗਈ ਹਾਂ ਇੱਥੋਂ। ਹਾਂਜੀ, ਇੱਧਰ ਕਾਫੀ ਬਦਲ ਗਿਆ। ਅਰਮਾਨ ਪੰਗੇ ਲਈ ਜਾਂਦਾ। ਇੱਥੇ ਸਾਡੀ ਸਾਇੰਸ ਦੀ ਕਲਾਸ ਲੱਗਦੀ ਹੁੰਦੀ ਸੀਗੀ। ਇੱਥੇ ਸਾਰਾ ਕੁਝ ਬਦਲਿਆ ਪਿਆ ਹੁਣ। ਚੱਲ ਆ ਜਾਓ। ਇੱਧਰ ਦੀ ਉੱਪਰੋਂ ਦੀ ਦਿਖਾਉਣੀ ਆ ਮੈਂ ਤੁਹਾਨੂੰ ਦੂਜੀ ਸਾਈਡ, ਕਿਉਂਕਿ ਪਹਿਲਾਂ ਇਹ ਓਪਨ ਹੀ ਸੀਗਾ, ਹੁਣ ਇੱਥੇ ਕੰਧ ਕੱਟਤੀ।
ਆਉਣੀ ਆ ਮੈਂ ਇੱਧਰ, ਸਕੂਲ ਦਿਖਾਉਣੀ ਆ। ਅਸਲੀ ਸਕੂਲ ਤਾਂ ਮੇਰਾ ਆ। ਇੱਥੇ ਤਾਂ ਮੈਂ ਇੱਕ ਹੀ ਕਲਾਸ ਲਾਈ ਸੀਗੀ, ਫਿਰ ਮੈਂ ਹਟ ਗਈ। ਹਾਂ, ਵਾਹਵਾ ਬਦਲ ਗਿਆ ਇਹ। ਆਹ ਦੇਖੋ, ਇੱਥੇ ਨਲਕਾ ਹੁੰਦਾ ਸੀ, ਉੱਥੇ ਬਾਥਰੂਮ ਹੁੰਦੇ ਸੀਗੇ। ਖੁੱਲ੍ਹਾ ਹੁੰਦਾ ਤਾਂ ਮੈਂ ਅੰਦਰੋਂ ਦੀ ਇੱਧਰ ਦੀ ਦਿਖਾ ਦਿੰਦੀ। ਚਲੋ, ਸਾਰਾ ਕੁਝ ਮੈਨੂੰ ਉਵੇਂ ਯਾਦ ਜੇ ਆ ਗਿਆ। ਮੈਨੂੰ ਐਂ ਜੇ ਲੱਗਦਾ ਮੈਂ ਇੱਥੇ ਐਂ ਫਿਰਦੀ ਹੁੰਦੀ ਸੀ। ਆਪਦੇ ਬਚਪਨ ਦੀਆਂ ਯਾਦਾਂ ਯਾਦ ਆ ਗਈਆਂ।
ਪਾਣੀ ਪੀਂਦੀ ਆ।
ਪੀ ਲੈਣ ਦੇ। ਟ੍ਰੇਨ ਵੀ ਐਨ ਕਿ ਕੈਨੇਡਾ ਵਾਲੀ ਟ੍ਰੇਨ ਆਉਂਦੀ ਹੈ ਤਾਂ ਚੜਾ ਦੇ। ਓਏ, ਦੇਖ ਕੇ ਲੰਘਿਓ।
ਆ ਤਾਂ ਬੰਦ।
ਇਹ ਆ ਰੇਲਵੇ ਸਟੇਸ਼ਨ ਭੁੱਚੋ ਮੰਡੀ ਦਾ ਤੇ ਅਸੀਂ ਇਹਨੂੰ ਪਲੇਟੀ ਵੀ ਕਹਿ ਦਿੰਦੇ ਆ। ਰਾਤ ਨੂੰ ਇੱਥੇ ਸਾਰੇ ਘੁੰਮਣ ਆਉਂਦੇ ਹੈਗੇ, ਦਿਖਾਉਂਦੇ ਆ। ਇਹ ਸਾਡੇ ਘਰਾਂ ਦੇ ਨੇੜੇ ਹੀ ਹੈ, ਜ਼ਿਆਦਾ ਦੂਰ ਨਹੀਂ ਗਾ।
ਆਪਾਂ ਉਰੇ ਖੜੇ ਆ ਤੇ ਉਰੇ ਤੋਂ ਟ੍ਰੇਨ ਤੇ ਚੜ੍ਹਦੇ।
ਹਾਏ, ਮੈਂ ਤਾਂ ਥੱਕ ਗਈ ਬਾਈ। ਤੁਸੀਂ ਇੱਥੋਂ ਜੇ ਮੁੜਿਓ ਜਾਇਓ। ਟ੍ਰੇਨ ਆਊਗੀ ਹਨਾ, ਬਸ ਇੱਥੇ ਛਾਵੇਂ ਰਹੋ। ਹੈਂ? ਅੱਛਾ, ਉਧਰੋਂ ਦੀ। ਦੇਖੋ, ਸਾਡਾ ਐ ਸਕੂਲ ਇੱਧਰੋਂ ਦੀ ਦੀਂਹਦਾ ਹੈਗਾ। ਆ ਜਾਓ ਬਈ, ਆ ਜਾਓ।
ਧੁੱਪ ਪਈ ਜਾਂਦੀ ਹੈ ਜੀ। ਭੱਜਿਓ ਭੱਜਿਓ ਭੱਜਿਓ, ਇਹਨਾਂ ਦਾ ਜੀ ਲੱਗਿਆ ਪਿਆ ਹੈਗਾ, ਫੋਟੋਆਂ ਕਰਾਈ ਜਾਂਦੇ। ਆ ਜਾਓ। ਗ੍ਰੇਸੀ ਵੀ ਪੂਰੀ ਉਹ ਹੋਈ ਫਿਰਦੀ ਹੈ ਜੀ। ਆ ਜਾਓ ਆ ਜਾਓ, ਚੱਲੇ।
ਹਾਂ, ਠੰਡਾ ਜਿਹਾ ਲੱਗਦਾ ਵਿੱਚ ਕਦੇ ਕੁਛ।
ਹਾਂ, ਗਰਮੀ ਨਹੀਂ ਆਉਂਦੀ, ਹਵਾ ਲੱਗਦੀ ਹੈ। ਸ਼ਾਰਟ ਕਿਹਾ ਸੀ ਇਹਦੇ ਚ ਐ ਸ਼ਾਰਟ ਬੰਦ। ਆ ਮੇਰੇ ਸਕੂਲ ਦੀ ਸਹੀ ਕੰਧ, ਪੁਰਾਣੀ ਇਮਾਰਤ ਇੱਧਰ ਦੀ। ਮੇਰੀ ਕਲਾਸ ਦਿਖਾਉਣੀ ਤੁਹਾਨੂੰ ਇੱਧਰ ਦੀ, ਪੰਜਵੀਂ ਕਲਾਸ ਲਾਸਟ ਤੇ ਹੈਗੀ। ਇੱਧਰ ਹੋ ਜਾਓ। ਆ ਸੀਗੀ, ਆਹ ਵਾਲੀ ਕਲਾਸ ਹੈ ਇੱਧਰ ਦੀ। ਆਹਾ। ਹਾਂਜੀ, ਅਸੀਂ ਪਹੁੰਚ ਗਏ ਲੇਡੀ ਪਾਰਕ। ਇਹ ਵਾਲੀ ਪਾਰਕ ਹੈਗੀ ਤੇ ਸਾਰਾ ਬਹੁਤ ਵਧੀਆ ਲੱਗਦਾ ਆ। ਤੁਹਾਨੂੰ ਦਿਖਾਉਣੀ ਆ। ਇੱਧਰ ਨੂੰ ਆ ਬੜੀ, ਇੱਧਰ ਨੂੰ ਆਓ ਸਰ।
ਸਲਾਈਡ
ਨਹੀਂ, ਇੱਧਰਲੀ ਨਾਲ ਸੀ। ਇਹ ਸੁੰਦਰ ਆ। ਨਹੀਂ, ਵਧੀਆ ਹੈ, ਇੱਧਰਲੀ ਨਾਲੋਂ ਬਾਹਲਾ ਹੈ। ਲੰਘ ਜਾਓ ਤਾਂ ਕੁਛ ਨਹੀਂ ਕਹਿੰਦੀ। ਦੇਖੋ ਕਿੰਨਾ ਵਧੀਆ, ਸਾਰੇ ਦਿਖਾ ਦੇ ਸ਼ੋ ਉੱਧਰ ਹੋ ਦੇ। ਹੁਣ ਇੱਥੇ ਅਸੀਂ ਖੜੇ। ਹਾਂ, ਇੱਥੇ ਬਹਿਨੀ ਆ ਮੈਂ, ਤੁਸੀਂ ਖੇਡੋ।
ਖੜ ਜਾ ਭਾਬੀ, ਆ ਖੜੀ।
ਅੱਜ ਇੱਥੇ ਬਹਿਨੀ ਆ, ਤੁਸੀਂ ਖੇਡ ਲਓ, ਦੇਖ ਲਓ। ਲਿਆ।
ਆ ਉਹਦੇ ਤੇ ਵਗ ਜਾ ਝੂਲੇ ਤੇ, ਉਹ ਦੇਖ ਝੂਲੇ। ਇੱਥੇ ਸੁਬਹ ਸੁਬਹ ਨਾ ਯੋਗਾ ਕਰਨ ਆਉਂਦੇ ਆ। ਉੱਧਰ ਅੰਕਲ ਵਰਗੇ ਬੈਠੇ, ਮੈਂ ਉੱਧਰ ਗਈ ਨੀ ਗੀ। ਮੈਂ ਕਿਹਾ ਨਾ ਫਿਰ ਗ੍ਰੇਸੀ ਆ ਸਾਡੇ ਨਾਲ। ਤੇ ਹੁਣ ਤਾਂ ਟਾਈਮ 8 ਵੱਜ ਗਏ ਤੇ ਨਹੀਂ ਇਦੋਂ ਪਹਿਲਾਂ ਸਾਰੇ ਬਹੁਤ ਲੋਕ ਆਉਂਦੇ ਇੱਥੇ ਯੋਗਾ ਕਰਨ। ਦੇਖੋ ਮੇਰੇ ਜਵਾਕ, ਪੂਰੀ ਨਵੀ ਤਾਂ ਖੁਸ਼ ਹੋਈ ਫਿਰਦੀ ਹੈ। ਗਗਨ, ਇਹਨੂੰ ਫੜੀ, ਮੈਂ ਉਹਨਾਂ ਦੀ ਵੀਡੀਓ ਬਣਾ ਕੇ ਲਿਆਉਣੀ। ਆਹ ਦੇਖ, ਅਰਮਾਨ ਵੀ ਬੈਠਾ ਉੱਧਰ।
ਭਾਬੀ, ਉਰੇ ਆ ਜਾ, ਤੇਰੇ ਪਤਾ ਤੇ।
ਤੇਰੇ ਜੀ ਲੱਗ ਗਿਆ ਨਵੀ? ਹਾਂ।
ਉਰੇ ਆਇਆ ਭਾਬੀ।
ਗਗਨ ਉੱਥੇ ਬੈਠ ਗਈ ਸੀਗੀ। ਚੱਲ ਮੈਂ ਬੈਠਨੀ ਆ, ਤੂੰ ਉਹ ਕਰ ਲੈ, ਇਹਨਾਂ ਨਾਲ ਖੇਡ ਲੈ, ਖੇਡ ਲੈ ਕਹੀ ਜਾਂਦੀ ਆ, ਤੂੰ ਵੀ ਝੂਲੇ ਝੂਲ ਲੈ। ਹਾਂ, ਬਸ ਹੌਲੀ ਹੌਲੀ ਘੁਮਾ ਲਓ। ਨਹੀਂ ਨਹੀਂ, ਕੁਛ ਨਹੀਂ ਕਹਿੰਦੀ।
ਭਾਬੀ ਨੂੰ ਉੱਧਰ ਕਰਿਓ।
ਅਸੀਂ ਪਾਰਕ ਚ ਆਏ ਹੋਏ ਆ ਘੁੰਮਣ। ਹਾਂਜੀ, ਹੁਣ ਅਸੀਂ ਖਾਵਾਂਗੇ ਰੋਟੀ ਸਵੇਰ ਵਾਲੀ। ਅਸੀਂ ਆ ਗਏ ਤੋਰਾ ਫੇਰਾ ਕਰਕੇ, ਗਗਨ ਵੀ ਨਹਾ ਲਈ ਤੇ ਨਵੀ ਵੀ ਨਹਾ ਲਈ ਤੇ ਮੈਂ ਵੀ ਨਹਾ ਲਈ। ਪਹਿਲਾਂ ਅਸੀਂ ਖਾਵਾਂਗੇ ਰੋਟੀ। ਰੋਟੀ ਸਾਡੀ ਬਣੀ।
ਮੇਰਾ ਮੁੰਡੇ ਨੂੰ ਵੀ ਕਹਿ ਰਹੇ।
ਆਹ ਦੇਖ, ਉਹ ਵੀ ਨਹਾ ਲਿਆ ਅਰਮਾਨ।
ਕਹਿੰਦਾ ਸੇਵੀਆਂ ਨਹੀਂ।
ਹੁਣ ਅਸੀਂ ਜਾਵਾਂਗੇ ਰੋਟੀ ਰੂਟੀ ਖਾ ਕੇ, ਨਵੀ ਦੇ ਡੈਡੀ ਆ ਜਾਣਗੇ ਲੈਣ ਸਾਨੂੰ।
ਹਾਂਜੀ ਮੰਮੀ।
ਤੇ ਕੀ? ਦਹੀਂ?
ਲੱਸੀ ਬਣਾਉਂਗੀ ਮੈਂ ਤਾਂ, ਗਲਾਸ ਤੇ ਚਮਚ ਲਿਆ।
ਮੈਂ ਵੀ ਲੱਸੀ ਪੀਉਂਗੀ।
ਮੰਮੀ ਵੀ ਲੱਸੀ ਪੀਣਗੇ।
ਤੇ ਰੋਟੀ ਖਾ ਕੇ ਆਪਾਂ ਹੁਣ 10 ਕੁ ਮਿੰਟ ਪੈ ਜਾਂਗੇ, ਬਹਿ ਜਾਂਗੇ, ਆਪਦਾ ਗੱਲਾਂ ਬਾਤਾਂ ਕਰਾਂਗੇ। ਬੀਬੀ ਵੀ ਇੱਥੋਂ ਹੁਣੀ ਗਈ ਹੈਗੀ ਤੇ ਉਸ ਤੋਂ ਬਾਅਦ ਅਸੀਂ ਤਿਆਰ ਹੋ ਕੇ ਜਾਵਾਂਗੇ ਆਪਦੇ ਘਰ ਨੂੰ। ਤੇ ਸਾਡੇ ਬੂਟੇ ਵਾਟੇ ਦੇਖਾਂਗੇ, ਪਾਣੀ ਪੂਣੀ ਨਹੀਂ ਪਾਇਆ, ਆਉਣ ਵੇਲੇ ਪਾ ਕੇ ਆਏ ਸੀਗੇ। ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਬੋਲੋ, ਵੀਡੀਓ ਨੂੰ ਵੱਧ ਤੋਂ ਵੱਧ
ਲਾਈਕ, ਕਮੈਂਟ, ਸ਼ੇਅਰ
ਜ਼ਰੂਰ ਕਰਿਓ ਜੀ।